ਆਤੰਕਵਾਦੀ ਦੇਸ਼ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ। ਪਹਿਲਾਂ ਵੀ ਉਹਨਾਂ ਨੇ ਪੁਲਵਾਮਾ ਦੇ ਵਿੱਚ ਆਤੰਕਵਾਦੀ ਹਮਲਾ ਕੀਤਾ ਤੇ ਸਾਡੇ ਜਿਹੜੇ ਸੈਨਿਕ ਸੀਗੇ ਉਸ ਸਮੇਂ ਸ਼ਹੀਦ ਹੋਏ ਅਤੇ ਇਸ ਵਾਰ ਨਿਰਦੋਸ਼ ਸਾਡੇ ਹਿੰਦੂ ਭਰਾਵਾਂ ਦੇ ਉੱਤੇ ਜਿਹੜਾ ਹੈਗਾ ਉੱਥੇ ਜ਼ੁਲਮ ਹੋਇਆ, ਉਹਨਾਂ ਦੇ ਕਤਲ ਹੋਏ, ਉੱਥੇ ਗੋਲੀਬਾਰੀ ਹੋਈ। ਅਤੇ ਕੀ ਕਸੂਰ ਸੀ ਉਹਨਾਂ ਲੋਕਾਂ ਦਾ, ਉਹਨਾਂ ਮਾਵਾਂ ਦਾ, ਉਹਨਾਂ ਦਾ ਭੈਣਾਂ ਦਾ, ਜਿਨ੍ਹਾਂ ਦਾ ਅੱਜ ਸੁਹਾਗ ਮਿਟ ਗਿਆ, ਛੋਟੇ ਛੋਟੇ ਬੱਚਿਆਂ ਦਾ ਜਿਨ੍ਹਾਂ ਦੇ ਅੱਜ ਪਿਤਾ ਉਹਨਾਂ ਦੀ ਜ਼ਿੰਦਗੀ ਤੋਂ ਦੂਰ ਹੋ ਗਏ। ਕੀ ਇੱਕ ਹਿੰਦੂ ਹੋਣਾ ਕੋਈ ਕ੍ਰਾਈਮ ਹੈ ਜਾਂ ਸਾਡੇ ਲੋਕਾਂ ਦੀ ਕੀ ਗਲਤੀ ਹੈ? ਮੇਰਾ ਜਨਮ ਵੀ ਹਿੰਦੂ ਪਰਿਵਾਰ 'ਚ ਹੋਇਆ, ਕਿ ਅਸੀਂ ਇਹ ਕੋਈ ਪਾਪ ਹੈ ਜੇ ਹਿੰਦੂ ਜਨਮ ਦਾ, ਹਿੰਦੂ ਕਿਸੇ ਇਨਸਾਨ ਦਾ ਜਨਮ ਇਸ ਭਾਰਤ ਦੇਸ਼ ਦੇ ਵਿੱਚ ਹੋਇਆ? ਮੈਂ ਕਹਿੰਦਾ ਬਹੁਤ ਹੀ ਮਾੜੀ ਜਿਹੜੀ ਘਟਨਾ ਉਹ ਵਾਪਰੀ ਹੈ, ਨਿੰਦਣਯੋਗ ਘਟਨਾ ਵਾਪਰੀ ਹੈ ਤੇ ਅਸੀਂ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਅੱਤਵਾਦੀਆਂ ਦੇ ਖਿਲਾਫ ਐਸੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਇਹਨਾਂ ਦੀਆਂ, ਉਹ ਵੀ ਕਦੇ ਭਾਰਤ ਦੇਸ਼ ਦੇ ਉੱਤੇ ਅਟੈਕ ਕਰਨ ਬਾਰੇ ਸੋਚਣ ਨਾ। ਇਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ।
ਧਰਮ ਦੇ ਬਾਰੇ ਪੁੱਛ ਕੇ ਮਾਰਿਆ ਗਿਆ, ਕਿਸ ਤਰ੍ਹਾਂ ਦੇ?
ਬਹੁਤ ਹੀ ਜ਼ਿਆਦਾ ਮਾੜੀ ਗੱਲ ਹੈ ਜੀ। ਉਹਨਾਂ ਨੂੰ ਪੁੱਛਿਆ ਗਿਆ, ਜਿਹਨੇ ਕਿਹਾ ਵੀ ਕੁਮਾਰ ਹੈ, ਜਿਹਨੇ ਕਿਹਾ ਮੇਰਾ ਨਾਮ ਸ਼ਰਮਾ ਹੈ, ਉਹਨਾਂ ਨੂੰ ਗੋਲੀ ਮਾਰੀ ਗਈ, ਧਰਮ ਦੇ ਨਾਂ ਦੇ ਉੱਤੇ ਗੋਲੀ ਮਾਰੀ ਗਈ। ਸੋ ਇਹ ਬਹੁਤ ਹੀ ਜ਼ਿਆਦਾ ਮਾੜਾ ਤੇ ਨਿੰਦਣਯੋਗ ਜਿਹੜਾ ਕੰਮ ਹੈ। ਪੂਰੇ ਭਾਰਤ ਦੇਸ਼ ਦੇ ਵਿੱਚ ਅੱਜ ਰੋਸ ਮੁਜ਼ਾਹਰੇ ਹੋ ਰਹੇ ਨੇ, ਲੋਕ ਬਹੁਤ ਹੀ ਜ਼ਿਆਦਾ ਭਾਵੁਕ ਹੋਏ ਨੇ। ਬਹੁਤ ਹੀ ਮਾੜੀ ਜਿਹੜੀ ਘਟਨਾ ਹੈ ਉਹ ਵਾਪਰੀ ਹੈ ਤੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਪੂਰੇ ਅੱਜ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਤੇ ਸਮਾਜਿਕ ਜਥੇਬੰਦੀਆਂ ਵੱਲੋਂ ਇਹ ਨਾਭੇ ਦਾ ਜਿਹੜਾ ਪ੍ਰੋਗਰਾਮ ਹੈ, ਸਮਾਜਿਕ ਜਥੇਬੰਦੀਆਂ ਵੱਲੋਂ ਵੀ ਜਿਹੜਾ ਹੈਗਾ ਉਹ ਵਿਰੋਧ ਕੀਤਾ ਜਾ ਰਿਹਾ ਤੇ ਭਾਰਤੀ ਜਨਤਾ ਪਾਰਟੀ ਵੀ ਇਸ ਸਮੇਂ ਆਪਣੇ ਦੇਸ਼ ਵਾਸੀਆਂ ਦੇ ਜਿਹੜੀ ਨਾਲ ਆ ਉਹ ਡਟ ਕੇ ਖੜੀ ਹੈ ਤੇ ਅਸੀਂ ਕਾਰਵਾਈ ਦੀ ਜਿਹੜੀ ਮੰਗ ਹੈ ਅਸੀਂ ਉਹ ਕਰਦੇ ਹਾਂ।
ਇਹ ਜਿਹੜਾ ਸਾਡਾ ਹਿੰਦੁਸਤਾਨ ਆ ਨਾ, ਇਹ ਇੱਕ ਗੁਲਦਸਤਾ ਹੈ, ਇਹਦੇ 'ਚ ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ ਇੱਕ ਦੂਜੇ ਨਾਲ। ਤੁਸੀਂ ਦੇਖੋ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਤਾਬਦੀ, ਹੁਣ ਦਿਹਾੜਾ ਵੀ ਮਨਾ ਕੇ ਨੇ ਸ਼ਤਾਬਦੀ ਆ ਰਹੀ ਆ, ਲੋਕਾਂ ਨੇ ਕਿਸੇ ਨੇ ਦੇਖਿਆ ਵੀ ਕਿਹੜਾ ਧਰਮ ਹੈ? ਨਾ ਮੁਸਲਮਾਨ ਦੇਖਣ, ਨਾ ਹਿੰਦੂ ਦੇਖਣ, ਨਾ ਦੂਜੇ ਭਰਾ ਦੇਖਣ, ਕੋਈ ਨਹੀਂ ਦੇਖਦਾ। ਇਹ ਚੀਜ਼ ਨੂੰ ਪਾਕਿਸਤਾਨ ਹੈ ਜਿਹੜਾ ਉਹ ਕੱਟੜਤਾ 'ਚ ਨਿਭ ਰਿਹਾ ਹੈ। ਅਖੀਰ ਤਾਂ ਇਹ ਆ ਵੀ ਆਰਥਿਕਤਾ 'ਚੋਂ ਡੁੱਬ ਚੁੱਕਿਆ ਉਹ ਦੇਸ਼। ਜਦੋਂ ਬੰਦਾ ਮਰਦਾ ਹੈ ਨਾ, ਉਹ ਫਿਰ ਮੁੱਠਾਂ ਪਾਣੀ ਦੀਆਂ ਵੀ ਭਰਦਾ ਵੀ ਜੇ ਮੈਂ ਕਿਸੇ ਢੰਗ ਨਾਲ ਬਚਾਂ। ਇਹ ਸਾਰੀਆਂ ਸ਼ਰਾਰਤਾਂ ਨੇ, ਸ਼ਰਾਰਤਾਂ ਦੇ ਕਾਰਨ ਨਾ ਪੁੱਛਣਾ ਇਹ ਸੀ ਵੀ ਅਸੀਂ ਹਿੰਦੁਸਤਾਨ ਨੂੰ ਅੱਗ ਲਾ ਦਈਏ ਵੀ ਹਿੰਦੂ, ਸਿੱਖ, ਮੁਸਲਮਾਨ, ਈਸਾਈ ਲੜ ਲੜ ਮਰ ਜਾਣਗੇ। ਪਰ ਸਾਨੂੰ ਮਾਣ ਹੈ ਸਾਡੇ ਗੁਰੂਆਂ ਤੇ, ਸਾਡੇ ਭਗਤਾਂ ਤੇ, ਸਾਡੀਆਂ ਮਾਵਾਂ ਤੇ, ਜਿਹੜੀਆਂ ਮਾਤਾ ਨੇ, ਜਿਹੜੇ ਤੀਰਥ ਯਾਤਰਾ ਤੇ ਅਸੀਂ ਇਕੱਠੇ ਹੋ ਕੇ ਲੰਗਰ ਲਾਉਂਦੇ ਆ, ਇਕੱਠੇ ਬਣਾਉਂਦੇ ਆ, ਉੱਥੋਂ ਸਾਨੂੰ ਇੱਕ ਸੁਨੇਹਾ ਮਿਲਦਾ ਕਿ ਅਸੀਂ ਇੱਕ ਦੂਜੇ ਨਾਲ ਲੜ ਲੜ ਕੇ ਨਹੀਂ ਮਰਨਾ। ਜਿਹੜਾ ਸਾਨੂੰ ਲੜਾਉਣਾ ਚਾਹੁੰਦਾ ਹੈ, ਜਿਹੜਾ ਸਾਡੇ ਤੇ ਹਮਲਾ ਕਰਦਾ ਹੈ, ਕਿਸੇ ਧਰਮ ਦਾ ਬੰਦਾ ਹੋਵੇ, ਉਹਨੂੰ ਅਸੀਂ ਮੂੰਹ ਤੋੜਵਾਂ ਜਵਾਬ ਪਹਿਲਾਂ ਵੀ ਦਿੱਤਾ, ਹੁਣ ਵੀ ਦੇਵਾਂਗੇ। ਸਾਡਾ ਦੇਸ਼ ਹੈ ਜਿਹੜਾ ਬੜਾ ਮਜ਼ਬੂਤ ਹੈ, ਤਦੇ ਤਾਂ ਇਹ ਤੋਂ ਡਰਦੇ ਨੇ ਸਾਰੇ। ਡਰਨ ਦੇ ਕਾਰਨ ਹਰ ਤਰ੍ਹਾਂ ਦੀ ਬਿਮਾਰੀ ਇੱਥੇ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਮੈਨੂੰ ਮਾਣ ਹੈ ਕਿ ਇਹ ਕੋਈ ਸਰਕਾਰ ਜਾਂ ਪਾਰਟੀ ਦੀ ਗੱਲ ਨਹੀਂ, ਕੋਈ ਕਿਸੇ ਨੂੰ ਨਹੀਂ ਬੋਲਣ ਦਊਗਾ, ਮੂੰਹ ਤੋੜਵਾਂ ਜਵਾਬ ਦੇਵਾਂਗੇ। ਅਸੀਂ ਕਹਿੰਦੇ ਜਿਵੇਂ ਗੁਰੂ ਤੇਗ ਬਹਾਦਰ ਨੇ ਅੱਜ ਤੱਕ ਹਿੰਦ ਦੀ ਚਾਦਰ ਕਹਾਇਆ, ਦੁਨੀਆ ਦੀ ਚਾਦਰ, ਇਸੇ ਤਰ੍ਹਾਂ ਕਿਤੇ ਲੋੜ ਪਊਗੀ, ਕਦੇ ਨਾ ਪਹਿਲਾਂ ਪਿੱਠ ਦਿਖਾਈ ਨਾ ਹੁਣ ਦਿਖਾ।
ਅੱਜ ਆਪਾਂ ਜੋ ਲੋਕ ਇਕੱਠੇ ਹੋਏ ਹਾਂ, ਕੱਲ ਆਪਾਂ ਸਾਨੂੰ ਪਤਾ ਹੈ ਪੁਲਵਾਮੇ ਅੰਦਰ ਜੋ ਕੁਝ ਹੋਇਆ, ਪਾਕਿਸਤਾਨ ਦੀ ਉਹ ਗੰਦੀ ਹਰਕਤ ਜਿਸ ਤੋਂ ਬਾਜ ਨਹੀਂ ਆ ਰਿਹਾ। ਅਸੀਂ ਤਾਂ ਆਪਣੀ ਸਰਕਾਰ ਤੋਂ ਹੀ ਮੰਗ ਕਰਾਂਗੇ ਕਿ ਅਗਰ ਇਸ ਤੋਂ ਛੁਟਕਾਰਾ ਪਾਣਾ ਹੈ ਤਾਂ ਇਸ ਨੂੰ ਪੂਰੀ ਤਰ੍ਹਾਂ ਮਲੀਆਮੇਟ ਕਰਨਾ ਹੀ ਪਵੇਗਾ, ਕਿਉਂਕਿ ਇਹ ਆਪਣੀ ਹਰਕਤਾਂ ਤੋਂ ਬਾਜ ਨਹੀਂ ਆ ਰਿਹਾ। ਪਹਿਲਾਂ ਤਾਂ ਇਸਨੇ ਫੌਜੀਆਂ ਨੂੰ ਮਾਰਿਆ, ਹੁਣ ਇੱਕ ਧਰਮ ਦੀ ਰਾਜਨੀਤੀ ਖੇਡ ਰਿਹਾ ਹੈ। ਉਹ ਇੱਕ ਧਰਮ ਦੇ ਲੋਕਾਂ ਨੂੰ ਮਾਰਨ ਤੇ ਲੱਗਿਆ ਹੋਇਆ ਹੈ ਤਾਂ ਕਿ ਲੋਕ ਆਪਸ ਵਿੱਚ ਲੜ ਪੈਣ ਤੇ ਆਪਸ ਵਿੱਚ ਫਰਕ ਪਵੇ। ਮੈਂ ਤਾਂ ਸਾਰੇ ਲੋਕਾਂ ਨੂੰ ਇਹ ਵੀ ਕਹਾਂਗਾ ਕਿ ਆਪਣੇ ਪਾਰਟੀਆਂ ਤੋਂ ਉੱਠ ਕੇ ਸਰਕਾਰ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਜਲਦ ਜਿੰਨੀ ਹੋ ਸਕੇ ਤੇ ਇਹਨਾਂ ਤੇ ਹਮਲਾ ਕਰਨਾ ਚਾਹੀਦਾ ਹੈ ਤੇ ਜੋ POK ਜਿਹੜਾ ਹੈ ਉਸ ਨੂੰ ਆਜ਼ਾਦ ਕਰਵਾ ਲੈਣਾ ਚਾਹੀਦਾ ਹੈ, ਤਾਂ ਕਿ ਜੋ ਇਹ ਇੱਕ ਫੋੜਾ ਬਣ ਚੁੱਕਿਆ ਹੈ ਕੈਂਸਰ ਦਾ, ਉਹ ਸਦਾ ਲਈ ਖਤਮ ਕੀਤਾ ਜਾ ਸਕੇ।